ਲੈ ਵੀ ਮਿੱਤਰੋ, ਦਲਸ਼ੇਰ ਦੇ ਲਾਉਣੇ ਆ ਬਈ ਪਹਿਲੀ ਵਾਰੀ ਨਹੁੰ ਹਨਾ, ਤੇ ਇਹ ਨਹੀਂ ਖਾਂਦਾ ਫੜਾਹ, ਠੀਕ ਹੈ। ਤੇ ਨਹੁੰ ਬਣਾਉਣੇ ਵੀ ਜ਼ਰੂਰੀ ਆ, ਤੇ ਆਪਾਂ ਜਿਹੜਾ ਹੁਣ ਨਹੁੰ ਬਣਾਵਾਂਗੇ ਉਹ ਬਾਈ ਫੜ। ਹੈਂ, ਕੁਛ ਨਹੀਂ ਕਹਿੰਦਾ? ਹੈਂ, ਊਂ ਹੀ ਡਰਦਾ ਹੈਂ? ਅੱਛਾ, ਤੂੰ ਸਾਨੂੰ ਊਂ ਹੀ ਡਰਾਈ ਜਾਂਦਾ ਵੀ ਮੈਂ ਅਜੇ ਫੜਿਆ ਨਹੀਂ ਜਾਣਾ। ਅੱਛਾ, ਲਿਆ, ਪੈਰ ਬਣਾਉਣ ਲੱਗੇ ਕਰੂਗਾ। ਚੱਲ ਲਿਆ ਫਿਰ, ਕੋਈ ਨਹੀਂ। ਤਰਸੇਮ, ਹੁਣ ਤੇਰਾ ਰਹਿ ਗਿਆ ਤਜਰਬਾ ਸਾਰਾ। ਮੂੰਗਾ ਮਾਂਗਾ ਲਾਉਣ ਦੀ ਲੋੜ ਨਹੀਂ ਹੈਂ? ਕਿ ਲਾਏਗਾ?
ਜੇ ਜ਼ਰੂਰਤ ਪਈ ਤਾਂ ਲਾ ਦਾਂਗੇ।
ਹਾਂ, ਨਾ ਪੁੱਤ, ਨਾ, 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 ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕਾਮਲਾ ਹੋਇਆ। ਬਸ, ਬਸ, ਬਸ। ਹੋਰ ਊਂ ਹੀ ਕਰੀ ਜਾਂਦਾ ਪਤੰਦਰਾ। ਚੱਲ, ਕਿਹੜੇ ਪੈਰ ਦੇ ਬਣਾਏਗਾ ਪਹਿਲਾਂ? ਨਾ, ਨਾ, ਨਾ। ਹੈਂ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ। ਹੌਲੀ ਹੌਲੀ ਲੋਟ ਆਊ। ਨਾ, ਨਾ। ਜਦੋਂ ਜਹਿਦ ਹੋਣਾ ਪੈਂਦਾ। ਹੈਪੀ, ਬਾਹਾਂ ਲਾ ਦੂ ਦੁਖਣਾ। ਐ ਚੱਲਦਾ ਮਿੱਤਰੋ ਕੰਮ ਕਾਰ, ਦੇਖੀ ਚੱਲਿਓ। ਬਸ ਬਸ, ਪੂਛ ਫੜ ਲੈ, ਪੂਛ ਫੜ ਲੈ। ਵਿੱਚ ਆਵਾਂ।